ਤਲਵਾੜਾ ਨਗਰ ਕੌਂਸਲ ਦੀਆਂ ਚੋਣਾਂ ਦਾ ਅਖਾੜਾ ਦਿਨੋਂ ਦਿਨ ਭਖਦਾ ਜਾ ਰਿਹਾ ਹੈ। ਵਾਰਡ ਨੰਬਰ 8 ਵਿੱਚ ਨਗਰ ਕੌਂਸਲ ਦੇ ਮੌਜੂਦਾ ਕੌਂਸਲਰ ਵਿਕਾਸ ਗੋਗਾ ਜੀ ਦੀ ਪਤਨੀ ਸ਼੍ਰੀਮਤੀ ਅਨੀਤਾ ਸ਼ਰਮਾ ਕਾਂਗਰਸ ਪਾਰਟੀ ਦੇ ਉਮੀਦਵਾਰ ਵਜੋਂ ਚੋਣ ਲੜ ਰਹੇ ਹਨ, ਜੋ ਇੱਕ ਸਕੂਲ ਹੈਡਮਿਸਟਰਸ ਰਹੇ ਹਨ ਅਤੇ ਬਲਾਕ ਪ੍ਰਾਇਮਰੀ ਐਜੂਕੇਸ਼ਨ ਅਫਸਰ ਵਜੋਂ ਵੀ ਇਸ ਇਲਾਕੇ ਵਿੱਚ ਸੇਵਾ ਨਿਭਾ ਚੁੱਕੇ ਹਨ। ਸ਼੍ਰੀਮਤੀ ਅਨੀਤਾ ਸ਼ਰਮਾ ਇੱਕ ਪ੍ਰਤਿਸ਼ਠਿਤ ਅਧਿਆਪਕਾ ਰਹੀ ਹੈ ਅਤੇ ਉੱਥੇ ਨਾਲ ਹੀ ਉਹ ਇੱਕ ਸਫਲ ਪ੍ਰਸ਼ਾਸਨਿਕ ਅਧਿਕਾਰੀ ਵੀ ਰਹੀ ਹੈ। ਸਕੂਲ ਅਧਿਆਪਕਾਂ ਦਾ ਉਹਨਾਂ ਨਾਲ ਚੰਗਾ ਖਾਸਾ ਸੰਬੰਧ ਹੈ, ਜਿਸ ਕਾਰਨ ਉਹਨਾਂ ਨੇ ਵਾਰਡ ਨੰਬਰ 8 ਵਿੱਚ ਆਪਣੇ ਪ੍ਰਤੀਦਵੰਦੀ ਆਮ ਆਦਮੀ ਪਾਰਟੀ ਦੀ ਉਮੀਦਵਾਰ ਸ਼੍ਰੀਮਤੀ ਕੁਲਜੀਤ ਕੌਰ ਨੂੰ ਸਿੱਧੀ ਟੱਕਰ ਦਿੱਤੀ ਹੋਈ ਹੈ। ਕੁਲਜੀਤ ਕੌਰ ਅਮਰਪਾਲ ਸਿੰਘ ਜੌਹਰ ਦੀ ਪਤਨੀ ਹੈ, ਜੋ ਖੁਦ ਪਿਛਲੀਆਂ ਨਗਰ ਕੌਂਸਲ ਦੀਆਂ ਚੋਣਾਂ ਵਿੱਚ ਅਕਾਲੀ ਦਲ ਵਜੋਂ ਉਮੀਦਵਾਰ ਸਨ ਤੇ ਹਾਰ ਗਏ ਸਨ। ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ ਹਨ ਅਤੇ ਅਧਿਆਪਕਾਂ ਦੀਆਂ ਵੋਟਾਂ ਲੈਣ ਲਈ ਸਥਾਨਕ ਵਿਧਾਇਕ ਸਕੂਲਾਂ ਵਿੱਚ ਜਾ ਕੇ ਅਧਿਆਪਕਾਂ ਨੂੰ ਆਮ ਆਦਮੀ ਪਾਰਟੀ ਦੇ ਪੱਖ ਵਿੱਚ ਵੋਟਾਂ ਪਾਉਣ ਲਈ ਅਪੀਲ ਕਰਦੇ ਹੋਏ ਕਹਿ ਰਹੇ ਹਨ ਕਿ
ਸੁਨੀਲ ਜੀ, ਉਹਨਾਂ ਦਾ ਵੀ thanks, ਇਹਨਾਂ ਨੇ ਬਹੁਤ ਸੋਹਣਾ ਪ੍ਰੋਗਰਾਮ 2-3 ਦਿਨ ਪਹਿਲਾਂ ਕਰਵਾਇਆ। ਔਰ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਸ਼ਹਿਰ ਦੀ ਇਲੈਕਸ਼ਨ ਹੈ ਹੁਣ। ਸ਼ਹਿਰ ਦੇ ਹੈਗੇ ਕੋਈ ਟੀਚਰ ਸ਼ਹਿਰ ਦੇ? ਕਿਹੜੇ ਕਿਹੜੇ? ਹੱਥ ਖੜਾ ਕਰੋ। ਸਾਰੇ ਸ਼ਹਿਰ ਦੇ? ਬਸ ਠੀਕ ਹੈ ਫਿਰ ਤਾਂ ਸਾਨੂੰ ਸਾਥ ਦੇ ਦਿਓ ਸਾਡਾ ਔਰ ਆਮ ਆਦਮੀ ਪਾਰਟੀ ਦਾ ਝੰਡਾ ਜਿਹੜਾ ਬੁਲੰਦ ਕਰ ਦਿਓ। ਕਮੇਟੀ ਸਾਡੀ ਇਸ ਵਾਰ ਨਗਰ ਕੌਂਸਲ ਦੇ ਵਿੱਚ ਜ਼ਰੂਰ ਬਣਾਓ, ਤਾਂ ਜੋ ਜਿਹੜੇ ਕੰਮ ਹੋ ਰਹੇ ਨੇ ਸ਼ਹਿਰ ਦੇ ਵਿੱਚ, ਮੈਂ ਦੱਸਣਾ ਨਹੀਂ ਚਾਹੁੰਦਾ, ਪਰ ਸ਼ਹਿਰ ਦੇ ਵਿੱਚ ਤੁਸੀਂ ਆਪ ਦੇਖਿਓ ਕਿ ਸੋਹਣੇ ਕੰਮ ਜਿਹੜੇ ਲੰਬੇ ਸਮੇਂ ਤੋਂ ਨਹੀਂ ਹੋਏ, ਉਹ ਕੰਮ ਚੱਲ ਰਹੇ ਨੇ ਆਪਣੇ ਸ਼ਹਿਰ ਦੇ ਵਿੱਚ। ਸੋ ਉਹਨੂੰ ਕੰਮਾਂ ਨੂੰ ਦੇਖਦੇ ਹੋਏ ਮੈਂ ਕੋਈ ਇਹ ਨਹੀਂ ਕਹਿੰਦਾ ਕਿ ਤੁਸੀਂ ਝਾੜੂ ਦੇ ਸਪੋਰਟਰ ਬਣ ਜਾਓ, ਤੁਸੀਂ ਕਾਂਗਰਸ ਦੇ ਸਪੋਰਟਰ ਬਣ ਜਾਓ, ਤੁਸੀਂ ਬੀਜੇਪੀ ਦੇ ਸਪੋਰਟਰ ਬਣ ਜਾਓ। ਸਪੋਰਟਰ ਜਿਹਦੇ ਮਰਜ਼ੀ ਬਣ ਜਾਓ, ਪਰ ਕੰਮ ਨੂੰ ਦੇਖ ਕੇ ਜ਼ਰੂਰ ਇਸ ਵਾਰ ਜਿਹੜੀ ਵੋਟ ਆ ਉਹ ਜ਼ਰੂਰ ਪਾਇਓ। ਔਰ ਮੈਨੂੰ ਲੱਗਦਾ ਕਿ ਜੇ ਤੁਸੀਂ ਕੰਮ ਨੂੰ ਦੇਖ ਕੇ ਵੋਟ ਪਾਓਗੇ, ਕੰਪੈਰੀਜ਼ਨ ਕਰੋਗੇ ਬਾਕੀਆਂ ਪਾਰਟੀਆਂ ਦੇ ਨਾਲ, ਬਾਕੀ ਧਿਰਾਂ ਦੇ ਨਾਲ, ਬਾਕੀ ਟੈਨਿਓਰ ਦੇ ਨਾਲ, ਤਾਂ ਤੁਹਾਡਾ ਆਪਣੇ ਆਪ ਜਿਹੜਾ ਮਨ ਆ ਆਮ ਆਦਮੀ ਪਾਰਟੀ ਵੱਲ ਨੂੰ ਜਾਊਗਾ। ਔਰ ਮੈਨੂੰ ਇਸ ਗੱਲ ਦੀ ਪੂਰੀ ਉਮੀਦ ਹੈ ਕਿ ਲੋਕ ਸਾਡਾ ਜਿਹੜਾ ਸਾਥ ਆ ਜ਼ਰੂਰ ਸਾਡਾ ਦੇਣਗੇ ਔਰ ਸਾਡਾ ਸਾਥ ਦਿਓ। ਮੈਂ ਹਮੇਸ਼ਾ ਤੁਹਾਡੇ ਨਾਲ ਆ, ਤੁਹਾਡੇ ਹਰ ਦੁੱਖ ਸੁੱਖ ਦੇ ਵਿੱਚ ਹਾਜ਼ਰ ਆ, ਹਰ ਚੰਗੇ ਮਾੜੇ ਸਮੇਂ ਦੇ ਵਿੱਚ ਤੁਹਾਡੇ ਅਸੀਂ ਨਾਲ ਆ।
ਦੂਜੇ ਪਾਸੇ ਅਧਿਆਪਕ ਆਪਣੀ ਪੁਰਾਣੀ ਪੈਨਸ਼ਨ ਸਕੀਮ ਦੀ ਬਹਾਲੀ ਲਈ ਪਿਛਲੇ ਕਈ ਸਾਲਾਂ ਤੋਂ ਸੰਘਰਸ਼ ਤੇ ਹਨ ਅਤੇ ਕੰਪਿਊਟਰ ਟੀਚਰ ਵੀ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ਸ਼ੀਲ ਹਨ। ਇਸ ਮਾਹੌਲ ਵਿੱਚ ਨਗਰ ਕੌਂਸਲ ਦੀਆਂ ਇਹਨਾਂ ਚੋਣਾਂ ਵਿੱਚ ਅਧਿਆਪਕ ਕੀ ਵਿਧਾਇਕ ਦੀ ਇਸ ਅਪੀਲ ਨੂੰ ਮੰਨਣਗੇ ਜਾਂ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।